ਲਗਾਈ ਜਾਵਾਂਗੇ। ਠੀਕ ਹੈ। ਇਹਨਾਂ ਦਾ ਥੋੜੇ
ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ ਕੌਰ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਬਿੱਟੂ ਜੀ, ਸ਼ੁਰੂ ਕਰਾ ਦਿਓ, ਬਿੱਟੂ ਜੀ ਤੋਂ ਸ਼ੁਰੂ ਕਰਾ ਦਿਓ।
ਸਿੱਧਾ ਮਾਰਨ
ਪਹਿਲਾਂ ਇੱਕ ਅੱਧਾ ਬੁਲਾਰਾ ਬੁਲਾ ਲਓ।
ਬਾਬਾ ਜੀ ਕਿੱਦਾਂ ਬੋਲਣਾ, ਤੁਸੀਂ ਬੋਲ ਦਿਓ ਦੋਨੋਂ, ਤੁਸੀਂ ਵਿਸ਼ਾਲ ਨੂੰ ਬੁਲਾ ਲਓ।
ਬਿੱਟੂ ਜੀ।
ਗਾਵਾਂਗੇ। ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ। ਉਸ ਦੇ ਨਾਲ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ, ਜਿੱਥੇ ਲਗਾਤਾਰ ਸਾਨੂੰ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ ਸਾਡੀ ਆਵਾਜ਼ ਰੱਖਣ ਦਾ ਮੌਕਾ ਦੇ ਰਹੇ ਨੇ, ਸਾਡਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਨੇ। ਤਪਦੇ ਦੇ ਵਿੱਚ ਜਿੱਥੇ ਸਾਨੂੰ ਚਾਰੇ ਪਾਸੋਂ ਘੇਰਿਆ ਗਿਆ, ਮੇਰੇ ਵਾਰਡ ਦੇ ਜਿੰਨੀਆਂ ਵੀ ਮੇਰੀਆਂ ਭੈਣਾਂ ਵਾਂ, ਮਾਵਾਂ, ਕਰਦਾ, ਜਿੰਨੇ ਵੀ ਮੇਰੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਅੱਜ ਸਾਡੇ ਵਿਚਕਾਰ ਸਟੇਜ ਤੇ ਇਸ ਵਕਤ।
ਕਿ ਭਾਰਤ ਦੀ ਸਰਕਾਰ ਕਿਹੜੀ ਪਾਰਟੀ ਬਣਾਉਂਦੀ ਹੈ, ਕੌਣ ਪ੍ਰਧਾਨ ਮੰਤਰੀ ਹੁੰਦਾ ਹੈ। ਮੈਂਨੇ, ਮੇਰੇ ਪਰਿਵਾਰ ਨੇ, ਮਹਾਰਾਜਾ ਸਾਹਿਬ ਨੇ, ਮੇਰੇ ਬੱਚਿਆਂ ਨੇ ਹਰ ਵਕਤ ਇੱਕ ਗੱਲ ਦੇਖੀ ਹੈ, ਪਾਰਟੀ ਜੋ ਮਰਜ਼ੀ ਹੋਏ, ਕਿ ਅਸੀਂ ਸਭ ਤੋਂ ਪਹਿਲੇ ਪੰਜਾਬ ਔਰ ਆਪਣੇ ਹਲਕੇ ਦੇ, ਮੈਂ ਤਾਂ ਆਪਣਾ ਹਲਕਾ ਕਹਿੰਦੀ ਹਾਂ ਔਰ ਸਾਰਾ ਪੰਜਾਬ, ਕਿ ਉਹਨਾਂ ਦੇ ਅਸੀਂ ਕਿਸ ਤਰ੍ਹਾਂ ਸੇਵਾ ਕਰ ਸਕਦੇ ਹਾਂ, ਜੋ ਸਾਡੇ ਹੱਕ ਦੇ ਵਿੱਚ ਨੇ, ਉਹ ਗੱਲਾਂ ਨੂੰ ਮੂਹਰੇ ਰੱਖ ਕੇ ਅਸੀਂ ਕੰਮ ਕਰੀਏ। ਔਰ ਅੱਜ ਦੇ ਦਿਹਾੜੇ ਦੇ ਵਿੱਚ ਜੋ ਵਿਅਕਤੀ ਇੱਕ ਸਾਨੂੰ ਬਹੁਤ ਮਜ਼ਬੂਤ ਸਤਿਕਾਰ ਦੇ ਸਕਦਾ ਹੈ, ਜੋ ਸਾਡੀਆਂ ਸਰਹੱਦਾਂ ਕਾਇਮ ਰੱਖ ਸਕਦਾ ਹੈ, ਸੁਰੱਖਿਅਤ ਰੱਖ ਸਕਦਾ ਹੈ, ਜੋ ਸਾਡੀ ਆਰਥਿਕ ਸਥਿਤੀ ਸੁਰੱਖਿਅਤ ਰੱਖ ਸਕਦੇ ਨੇ ਔਰ ਜੋ ਦੇਸ਼ ਦਾ, ਜੋ ਵਿਦੇਸ਼ ਦੇ ਵਿੱਚ ਨਾਮ ਦ੍ਰਿੜਤਾ ਦੇ ਨਾਲ ਸੁਰੱਖਿਅਤ ਔਰ ਵਧੀਆ ਤਰੀਕੇ ਦੇ ਨਾਲ ਹਿੱਸਾ ਪਾ ਸਕਦੇ ਨੇ, ਉਹ ਨਰਿੰਦਰ ਮੋਦੀ ਜੀ ਨੇ ਔਰ ਬੀਜੇਪੀ ਪਾਰਟੀ ਹੈ। ਔਰ ਇਹ ਦੇਖਦੇ ਹੋਏ ਪੰਜਾਬ ਦੇ ਲਈ ਕੰਮ ਕਰਨ ਲਈ ਮੋਦੀ ਜੀ ਨਾਲ ਜੁੜੇ ਅਸੀਂ। ਔਰ ਮੈਂ ਅੱਜ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਮੋਦੀ ਜੀ ਕਹਿੰਦੇ ਨੇ, ਉਹ ਕਰਦੇ ਨੇ। ਤਾਂ ਜੋ ਪ੍ਰੋਗਰਾਮ ਲੈ ਕੇ ਆਏ ਨੇ, ਉਹ ਕਰਵਾਉਣਗੇ। ਔਰ ਇੱਥੇ ਜਿਹੜਾ ਉਹਨਾਂ ਦਾ ਅਸੀਂ ਉਹਨਾਂ ਨੂੰ ਲਾਗੂ ਕਰਨਾ ਹੈ, ਉਹ ਮੈਂ ਪੂਰੀ ਕੋਸ਼ਿਸ਼ ਕਰਕੇ ਤੁਹਾਨੂੰ ਭਰੋਸਾ ਦਿਲਾਉਂਦੀ ਹਾਂ ਕਿ ਉਹ ਕੰਮ ਹੋਣਗੇ। ਤਾਂ ਅੱਜ ਅਸੀਂ ਇੱਕ ਦੂਜੇ ਦੇ ਉੱਤੇ ਭਰੋਸਾ ਕਰੀਏ, ਆਪਣੀਆਂ ਗੱਲਾਂ ਤੇ ਕੋਈ ਝੂਠੇ ਵਾਅਦੇ ਨਹੀਂ ਕਰਨੇ, ਕੋਈ ਹਜ਼ਾਰ ਹਜ਼ਾਰ ਰੁਪਏ ਦੀ ਲਾਰ ਨਹੀਂ ਲਾਣੀ। ਉਹ ਕੰਮ ਤੁਹਾਨੂੰ ਮੈਨੀਫੈਸਟੋ ਦੇ ਵਿੱਚ ਮੋਦੀ ਜੀ ਦੇ ਹੋਣਗੇ, ਸਾਡੇ ਕਾਰਿਆਕਰਤਾ ਦੱਸਣਗੇ, ਕਿਉਂਕਿ ਅੱਜ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ, ਕਿ ਉਹ ਅਸੀਂ ਵੱਧ ਤੋਂ ਵੱਧ ਲਾਗੂ ਕਰਾਂਗੇ ਔਰ ਦੇਖਾਂਗੇ ਕਿ ਗਰੀਬਾਂ ਤੋਂ ਲੈ ਕੇ ਜਿਨ੍ਹਾਂ ਦੀਆਂ ਛੱਤਾਂ, ਜਿਨ੍ਹਾਂ ਦਾ ਰਾਸ਼ਨ, ਜਿਨ੍ਹਾਂ ਦੇ ਸ਼ੌਚਾਲਿਆ, ਜਿਨ੍ਹਾਂ ਦਾ ਹੋਰ ਪੈਨਸ਼ਨਾਂ, ਜੋ ਕੰਮ ਹੈਗੇ ਨੇ, ਉਸ ਤੋਂ ਲੈ ਕੇ ਸਾਡੀ ਨੌਜਵਾਨ ਤਬਕੇ ਦੇ ਲਈ ਸਹੂਲਤਾਂ, ਜਿੱਥੇ ਮੇਰੀਆਂ ਭੈਣਾਂ ਦਾ ਇੱਕ ਪ੍ਰੋਗਰਾਮ, ਲੱਖਪਤੀ ਦੀਦੀ ਦਾ ਪ੍ਰੋਗਰਾਮ, ਕਿ ਉਸ ਦੇ ਵਿੱਚ ਭੈਣਾਂ ਇਕੱਠੀਆਂ ਹੋਣ ਕੁਛ, ਉਹਨਾਂ ਨੇ ਜੋ ਕੰਮ ਕਰਨਾ ਉਹਦੀ ਟ੍ਰੇਨਿੰਗ ਫ੍ਰੀ ਦਿਵਾਉਣਗੇ ਮੋਦੀ ਜੀ, ਔਰ ਫਿਰ 1 ਲੱਖ ਤੋਂ 5 ਲੱਖ ਔਰ ਅੱਗੇ ਵੀ ਹੋਰ ਹੋ ਸਕਦਾ ਹੈ ਕਿ ਉਹ ਲੋਨ ਮਿਲੂਗਾ ਬਿਨਾਂ ਕਿਸੇ ਸ਼ਰਤ ਦੇ ਕਿ ਤੁਸੀਂ ਆਪਣਾ ਕੰਮ ਸ਼ੁਰੂ ਕਰਕੇ ਆਪਣੇ ਪੈਰਾਂ ਤੇ ਖੜੇ ਹੋ ਔਰ ਤੁਹਾਨੂੰ ਸਾਲ ਦੇ ਵਿੱਚ ਲੱਖ ਰੁਪਇਆ ਤੁਸੀਂ ਕਮਾ ਸਕੋ ਔਰ ਲੱਖਪਤੀ ਦੀਦੀ ਬਣੋ। ਇਹੋ ਜਿਹੇ ਪ੍ਰੋਗਰਾਮ ਤੁਹਾਡੇ ਸਾਹਮਣੇ ਹੋਣਗੇ। ਇਹ ਅਜਮਾਏ ਹੋਏ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਕਈ ਸਟੇਟਾਂ 'ਚ ਲੱਗੇ ਹੋਏ ਨੇ। ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਵੱਧ ਤੋਂ ਵੱਧ ਇਹ ਪ੍ਰੋਗਰਾਮ ਲੈ ਕੇ ਆਪਣੇ ਹਲਕੇ 'ਚ ਅੱਗੇ ਚੱਲਾਂ।
ਸਤਿ ਸ੍ਰੀ ਅਕਾਲ।
ਵਿਰੋਧ ਕਰਨ ਦਾ ਸਾਡਾ ਹੱਕ ਹੈ, ਆਪਣੇ ਪ੍ਰੋਗਰਾਮ ਕਰਨ ਦਾ। ਵਧੀਆ, ਬਹੁਤ ਵਧੀਆ ਹੋ ਗਿਆ।
ਕਾਨੂੰਨ ਵਿਵਸਥਾ ਕਿਸੇ ਅੱਜ ਖਰੜ 'ਚ ਜਿਹੜਾ ਹੈਗਾ ਮੌਤ ਦੇ ਘਾਟ ਦਾ ਉਤਾਰ ਦਿੱਤਾ ਇੱਕ, ਕਿਸ ਤਰ੍ਹਾਂ ਦੇ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ?
ਦੇਖੋ, ਬਿਲਕੁਲ ਹੈ ਨਹੀਂ ਕੋਈ ਕਾਨੂੰਨ। ਇਹਨਾਂ ਨੇ ਲੋਹਾਂ ਖੋਹਾਂ, ਲੁੱਟਾਂ ਸਰੇਆਮ ਹੋ ਰਹੀਆਂ ਨੇ।
ਤੇ ਭਗਵੰਤ ਮਾਨ ਅਜੇ ਵੀ ਕਹਿ ਰਹੇ ਨੇ 13-0 ਦਾ ਨਾਅਰਾ, ਕਿਸ ਤਰ੍ਹਾਂ ਦੇਖਦੇ ਹੋ?
ਲੋਕਾਂ ਨੇ ਕਰ ਦੇਣਾ ਜੋ ਵੀ ਕਰਨਾ ਹੈ, 0-13 ਹੀ ਨਾ ਹੋ ਜਾਏ।
ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਦੂਜੀ ਵਾਰੀ ਆਰੇ ਆਏ ਸੀ ਤੇ ਅਸੀਂ ਹਰੇਕ ਵਾਰਡ ਦੇ ਵਿੱਚ ਪ੍ਰੋਗਰਾਮ ਕਰਾਉਣ ਦੀ ਕੋਸ਼ਿਸ਼ ਕੀਤੀ। ਅੱਜ ਪੰਜ ਕਾਰਜਕ੍ਰਮ ਕੀਤੇ ਮਹਾਰਾਣੀ ਦੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਮਿਲਿਆ ਸਾਨੂੰ ਕਿ ਇੰਨੀ ਦੁਨੀਆ, ਅਸੀਂ ਸੋਚੇ 100 100, 150 150 ਪ੍ਰੋਗਰਾਮ, 2 2 4 400 ਬੰਦਾ ਉਰੇ ਪਹੁੰਚਿਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਹਰੇਕ ਸ਼ਹਿਰ ਦੇ ਵਿੱਚ, ਹਰੇਕ ਵਾਰਡ ਦੇ ਅਸੀਂ ਕਾਰਜਕ੍ਰਮ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਕਰਾਵਾਂਗੇ ਤੇ 1 ਤਾਰੀਖ ਨੂੰ ਵੱਧੋ ਵੱਧ ਵੋਟ ਪਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਮਹਾਰਾਣੀ ਨੂੰ ਜੇਤੂ ਬਣਾ ਕੇ ਭੇਜਾਂਗੇ।
ਵਿਰੋਧ ਹੋਣ ਦੇ ਬਾਵਜੂਦ ਵੀ ਵਿਧਾਨ ਸਭਾ ਹਲਕਾ ਨਾਭਾ ਦੇ ਸਾਰੇ ਪ੍ਰੋਗਰਾਮ ਬੜੇ ਸਫਲ ਰਹੇ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਭਰਾ ਨੇ ਅੱਜ ਪਹੁੰਚੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਆਮ ਆਦਮੀ ਪਾਰਟੀ ਤੋਂ ਜਗਦੀਪ ਸਿੰਘ ਜੱਗਾ ਜੀ ਨੇ ਆਮ ਆਦਮੀ ਪਾਰਟੀ ਛੱਡ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੱਲਾ ਉਹ ਫੜਿਆ। ਤੇ ਤੁਸੀਂ ਉਤਸ਼ਾਹ ਦੇਖ ਰਹੇ ਹੋ ਕਿ ਅੱਜ ਵਾਰਡਾਂ ਦੇ ਵਿੱਚ ਵੀ ਪ੍ਰੋਗਰਾਮ ਵਧੀਆ ਹੋਏ ਨੇ ਅਤੇ ਕਿਸਾਨ ਭਰਾ ਵਿਰੋਧ ਕਰ ਰਹੇ ਨੇ, ਪਰ ਸਾਡੇ ਹੀ ਭਰਾ ਨੇ। ਪਰ ਇਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਆ ਕਿ ਜਦੋਂ ਨੌਜਵਾਨਾਂ ਦੀਆਂ ਮੌਤਾਂ ਨਸ਼ਿਆਂ ਦੇ ਨਾਲ ਹੁੰਦੀਆਂ ਨੇ ਤਾਂ ਉਦੋਂ ਸਰਕਾਰ ਦਾ ਘਿਰਾਓ ਕਿਉਂ ਨਹੀਂ ਕਰਦੇ? ਜਦੋਂ ਕੁਦਰਤੀ ਆਫਤਾਂ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ ਅਤੇ ਉਹਨਾਂ ਦਾ ਮੁਆਵਜ਼ਾ ਕਿਸਾਨਾਂ ਨੂੰ ਨਹੀਂ ਮਿਲਿਆ ਤਾਂ ਉਦੋਂ ਸਰਕਾਰ ਦਾ ਵਿਰੋਧ ਕਿਉਂ ਨਹੀਂ ਕਰਦੇ? ਪਰ ਇਹ ਜਾਣ ਬੁੱਝ ਕੇ ਜਿਹੜੇ ਇਹ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਮਿਲੀ ਭੁਗਤ ਕਰਕੇ ਸਾਡਾ ਵਿਰੋਧ ਕਰਵਾ ਰਹੀ ਹੈ।
ਆਲ ਓਵਰ ਕਿਵੇਂ ਰਿਸਪੌਂਸ ਰਿਹਾ ਤੁਹਾਡਾ?
ਬਹੁਤ ਵਧੀਆ ਰਿਸਪੌਂਸ ਹੈ ਜੀ। ਸ਼ਹਿਰ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ 100% ਜਿੱਤ ਰਹੀ ਹੈ, 100%।